ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਜੀ ਆਪਾਂ ਲੱਗੇ ਕੋਈ ਕੰਮ ਦੀ ਗੱਲ ਕਰਨ, ਤੇ ਕੰਮ ਦੀ ਗੱਲ ਇਹ ਕਰਨ ਲੱਗੇ ਹਾਂ ਜੀ, ਆਪਾਂ ਨੇ ਬਣਾਇਆ ਸੀ ਇੱਕ ਮੱਝਾਂ ਵਾਸਤੇ ਤੇਲ ਮੱਸਰ ਤੋਂ। ਆਹ ਦੇਖੋ ਜੀ, ਮੈਂ ਹੁਣੇ ਮੱਝਾਂ ਨਵਾ ਕੇ ਹਟੀ ਸੀ, ਨਾਲ ਦੀ ਨਾਲ ਮੱਝਾਂ ਦੇ ਧੱਫੜ ਸ਼ੁਰੂ ਹੋ ਗਏ। ਸਾਡੀਆਂ ਮੱਝਾਂ ਦੇ ਤਾਂ ਨਵਾਉਣੇ ਅਸੀਂ ਮਗਰੋਂ, ਪਹਿਲਾਂ ਐਡੇ ਐਡੇ ਧੱਫੜ ਹੋ ਜਾਂਦੇ ਆ। ਛੋਟੀ ਛੋਟੀ ਜਿਹੜੀ ਮਸਰੀ ਜੀ ਆ ਨਾ, ਬਹੁਤ ਜ਼ਿਆਦਾ ਧੱਫੜ ਕਰ ਦਿੰਦੀ ਹੈਗੀ। ਤੇ ਫਿਰ ਆਪਾਂ ਨੇ ਇੱਕ ਤੇਲ ਤਿਆਰ ਕਰਿਆ ਸੀਗਾ। ਇਹ ਤੇਲ ਬਹੁਤ ਫਾਇਦੇਮੰਦ ਹੈ ਜੀ, ਨਾ ਤਾਂ ਕੋਈ ਇਹਦਾ ਨੁਕਸਾਨ ਆ ਤੇ ਆਪਾਂ ਨੂੰ ਫਾਇਦੇ ਹੀ ਫਾਇਦੇ ਆ ਜੀ। ਇੱਕ ਵਾਰੀ ਤੇਲ ਲਾਓ, 3 ਦਿਨ ਮੱਝਾਂ ਨਵਾਉਣ ਦੀ ਲੋੜ ਨਹੀਂ, ਨਾ ਕੋਈ ਧੂੰਈ ਪਾਉਣ ਦੀ ਲੋੜ ਆ, ਨਾ ਕੋਈ ਪੱਖਾ ਲਾਉਣ ਦੀ ਲੋੜ ਆ। ਹਾਂ, ਪੱਖਾ ਆਪਾਂ ਚਲੋ ਗਰਮੀ ਤੋਂ ਲਾ ਸਕਦੇ ਹਾਂ, ਪਰ ਮੱਸਰ ਦੀ ਵਜ੍ਹਾ ਕਰਕੇ ਨਹੀਂ ਲਾ ਸਕਦੇ ਵੀ ਆਪਣੇ ਵੀ ਮੱਝਾਂ ਦੇ ਮੱਸਰ ਲੜੂ ਆਪਾਂ ਪੱਖਾ ਲਾਈਏ। ਨਹੀਂ, ਮੱਸਰ ਤਾਂ ਮੁੜ ਕੇ ਲੜਦੇ ਹੀ ਨਹੀਂ ਜੇ ਇੱਕ ਵਾਰੀ ਇਹ ਤੇਲ ਲੱਗ ਜੇ। ਇਹ ਤੇਲ ਆਪਾਂ ਤੁਹਾਨੂੰ ਵੀ ਦੱਸਾਂਗੇ, ਘਰ 'ਚ ਹੀ ਬਣਾਇਆ ਜਾਂਦਾ, ਦੋ ਹੀ ਚੀਜ਼ਾਂ ਨੇ। ਇੱਕ ਤਾਂ ਨਾ ਮੇਰੇ ਕੋਲ ਕੈਮਰਾ ਫੜਨ ਵਾਲਾ ਕੋਈ ਹੈ ਨਹੀਂ, ਤੇ ਮੈਂ ਕੈਮਰਾ ਵੀ ਆਪ ਹੀ ਫੜਿਆ ਤੇ ਵੀਡੀਓ ਵੀ ਆਪ ਹੀ ਬਣਾਉਣੀ ਆ। ਮੈਨੂੰ ਬਹੁਤ ਔਖਾ ਲੱਗੀ ਜਾਂਦਾ, ਨਾ ਤਾਂ ਮੇਰੇ ਤੋਂ ਕੈਮਰਾ ਸਿੱਧਾ ਰੱਖਿਆ ਜਾਂਦਾ, ਕਦੇ ਕੈਮਰਾ ਕਿੱਧਰ ਨੂੰ ਮੂੰਹ ਹੋ ਜਾਂਦਾ, ਕਦੇ ਕਿੱਧਰ ਨੂੰ ਹੋ ਜਾਂਦਾ, ਸਹੀ ਤਰੀਕੇ ਨਾਲ ਮੇਰੇ ਤੋਂ ਵੀਡੀਓ ਬਣ ਨਹੀਂ ਰਹੀ। ਚਲ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ, ਬਣਾ ਕੇ ਵੇਖਦੀ ਹਾਂ ਵੀਡੀਓ। ਮੈਨੂੰ ਲੱਗਿਆ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਮੈਨੂੰ ਤਾਂ ਬਹੁਤ ਫਾਇਦਾ ਹੋਇਆ। ਅੱਗੇ ਮੈਂ ਧੂੰਈ ਪਾਉਂਦੀ ਤੇ ਬੁਝ ਜਾਂਦੀ ਸੀ, ਬਹੁਤ ਔਖਾ ਹੁੰਦਾ ਸੀਗਾ। ਹੁਣ ਇੱਕ ਵਾਰੀ ਲਾਓ, 3 ਦਿਨ ਆਰਾਮ ਨਾਲ ਕੱਢੋ, ਕੋਈ ਟੈਨਸ਼ਨ ਨਹੀਂ ਜੀ। ਤੁਸੀਂ ਵੀ ਇਹ ਤੇਲ ਆਪਣਾ ਘਰੇ ਬਣਾ ਸਕਦੇ ਹੋਗੇ। ਦੇਖੋ ਜੀ, ਸਾਡੀਆਂ ਮੈਸਾਂ ਦਾ ਪਿੰਡਾ ਬਹੁਤ ਚਮਕਾ ਹੈ। ਇੱਧਰੋਂ ਆਕਾਸ਼ਦੀਪ ਦੇਖੋ ਜੀ, ਇਹ ਆਪਣੀ ਜ਼ਿੰਦਗੀ ਦੇ ਨਜ਼ਾਰੇ ਲਈ ਜਾਂਦਾ, ਆਰਾਮਦਾਰੀ ਨਾਲ ਨਹਾਈ ਜਾਂਦਾ। ਇਹਨੂੰ ਕੋਈ ਟੈਨਸ਼ਨ ਨਹੀਂ ਕੰਮ ਦੀ, ਬਸ ਇਕੱਲੀ ਨਹਾਉਣ ਦੀ ਟੈਨਸ਼ਨ ਹੈ ਜੀ। ਇਹ ਤਾਂ ਗਰਮੀ ਬਾਹਲੀ ਹੈ ਜੀ। ਮੈਂ ਵੀ ਲਾਉਂਦੀ ਲਾਉਂਦੀ ਪਹਿਲਾਂ ਹਵਾ ਲੈਣ ਲੱਗ ਗਈ ਸੀਗੀ, ਦੁਬਾਰੇ ਫੇਰ ਲਾਉਣ ਆਈ। ਇੱਕ ਤਾਂ ਇਹ ਤੇਲ ਲਾਉਣਾ ਬਹੁਤ ਔਖਾ, ਬੁਰਸ਼ ਨਾਲ ਲਾਉਣਾ ਪੈਂਦਾ ਆਪਾਂ ਨੂੰ। ਜਿੱਥੇ ਵੀ ਥੋੜ੍ਹਾ ਜਿਹਾ ਥਾਂ ਰਹਿ ਗਿਆ ਬਸ ਤੇਲ ਲਾਉਣ ਕਣੀਆਂ ਮੱਝ ਦਾ, ਉੱਥੇ ਹੀ ਧੱਫੜ ਹੋ ਜਾਂਦੇ ਆ ਮੱਝ ਦੇ, ਕਿਉਂ ਮਸਰੀ ਬਾਹਲੀ ਹੈ ਜੀ, ਕੱਟ ਜਾਂਦੀ ਆ ਛੇਤੀ। ਤੇਲ ਲਾਉਣ ਵੇਲੇ ਤਾਂ ਮੱਝਾਂ ਵੀ ਆਰਾਮਦਾਰੀ ਨਾਲ ਖੜ੍ਹ ਜਾਂਦੀਆਂ ਨੇ। ਜੇ ਤੁਸੀਂ ਵੀ ਤੇਲ ਬਣਾਉਣਾ ਚਾਹੁੰਦੇ ਹੋ ਤਾਂ ਤੇਲ ਬਣਾ ਸਕਦੇ ਹੋ ਜੀ, ਬਹੁਤ ਫਾਇਦੇਮੰਦ ਆ ਤੇਲ। ਆਪਾਂ ਬਾਲਟੀ 'ਚ ਥੋੜ੍ਹਾ ਜਿਹਾ ਤੇਲ ਬਣਾ ਲੈਂਦੇ ਹਾਂ, ਉਨਾ ਕੁ ਬਣਾਉਂਦੇ ਹਾਂ ਬਸ ਜਿੰਨਾ ਕੁ ਬਸ ਇੱਕ ਵਾਰ 'ਚ ਲੱਗ ਜੇ। ਜਦੋਂ ਆਪਾਂ ਤੀਜੇ ਦਿਨ ਇਸ ਤੇਲ ਨੂੰ ਵਰਤਦੇ ਹਾਂ, ਪਰ ਆਪਾਂ ਲਾ ਤਾਂ ਦਿੰਦੇ ਹਾਂ, ਪਰ ਉਹ ਤੇਲ ਓਨਾ ਕੰਮ ਨਹੀਂ ਕਰਦਾ ਜਿੰਨਾ ਤੁਰਤ ਦਾ ਬਣਾਇਆ ਕਰਦਾ ਜੀ। ਮੈਂ ਤਾਂ ਕਹਿੰਦੀ ਏਸੀ ਆਪਣੇ ਸਭ ਦੇ ਘਰੇ ਲੱਗੇ ਹੁੰਦੇ ਆ, ਤੇ ਨਾਲ ਦੀ ਨਾਲ ਤੇਲ ਬਣਾਓ, ਏਸੀ ਦੇ ਪਾਣੀ ਨਾਲ ਹੀ ਤੇਲ ਬਣਦਾ ਗਾ। ਤੇ ਆਪਾਂ ਸਹੀ ਤਰੀਕੇ ਨਾਲ ਵੀ ਦੱਸਾਂਗੇ ਵੀ ਇਹ ਤੇਲ ਬਣਾਇਆ ਕਿਵੇਂ ਆ। ਜੇ ਮੇਰੇ ਕੋਲ ਟਾਈਮ ਲੱਗਿਆ ਹੁਣ ਮੈਂ ਦੁਬਾਰਾ ਤੁਹਾਨੂੰ ਬਣਾ ਕੇ ਵੀ ਦਿਖਾ ਦੂੰਗੀ।
ਪਰ ਮੈਨੂੰ ਕਾਫੀ ਟਾਈਮ ਹੋ ਗਿਆ ਪਹਿਲਾਂ ਮੱਝਾਂ ਨਵ੍ਹਾਈਆਂ ਨੂੰ ਅਤੇ ਮੈਂ ਹੁਣ ਤੇਲ ਲਾਉਣ 'ਤੇ ਵਾਹਵਾ ਟਾਈਮ ਲੱਗਦਾ, ਕਿਉਂਕਿ ਐ ਨਾ ਬੁਰਸ਼ ਨਾਲ ਥੋੜ੍ਹਾ ਥੋੜ੍ਹਾ ਨਾਲ ਫਿਰ ਵੀ ਵਾਹਵਾ ਟਾਈਮ ਲੱਗ ਜਾਂਦਾ ਗਾ। ਪਰ ਐਂ ਟਾਈਮ ਤਾਂ ਲੱਗ ਜਾਂਦਾ, ਫਿਰ ਆਪਣੀ ਟੈਨਸ਼ਨ ਫਰੀ ਹੋ ਜਾਂਦੇ ਹੈਗੇ। ਸਾਡੀਆਂ ਮੱਝਾਂ ਤਾਂ ਬਹੁਤ ਆਰਾਮਦਾਰੀ ਨਾਲ ਖੜ੍ਹ ਜਾਂਦੀਆਂ ਨੇਗੀਆਂ। ਪਰ ਮੰਡੀਓਂ ਵੀ ਆਪਾਂ ਨੇ ਬਹੁਤ ਤੇਲ ਲਿਆ ਕੇ ਲਾਇਆ ਸੀਗਾ, ਮੱਸਰ ਤੋਂ ਦਵਾਈ ਲਾਈ ਸੀਗੀ, ਪਰ ਨਹੀਂ, ਸਾਡੀਆਂ ਤਾਂ ਨਾ ਮੱਝਾਂ ਦੇ ਗਿੱਟੇ ਬਹੁਤ ਉੱਚੜ ਜਾਂਦੇ ਸੀ, ਮੱਖੀਆਂ ਬਹੁਤ ਗਿੱਟਿਆਂ 'ਚ ਖੂਨ ਕੱਢ ਦਿੰਦੀਆਂ ਸੀ। ਹੁਣ ਉਹ ਵੀ ਨਹੀਂ, ਮੱਖੀਆਂ ਵੀ ਨਹੀਂ ਨੇੜੇ ਲੱਗਦੀਆਂ, ਮੱਸਰ ਨੇ ਤਾਂ ਲੱਗਣਾ ਕਿੱਥੋਂ ਆ। ਹੁਣ ਸਾਡੀਆਂ ਮੱਝਾਂ ਦਾ ਪਿੰਡਾ ਇੰਨਾ ਮੁਲਾਇਮ ਹੋਇਆ ਪਿਆ ਨਾ, ਖੁਸ਼ਕੀ ਸਾਰੀ ਚੱਕੀ ਗਈ, ਨਾ ਕੋਈ ਮੱਸਰ ਨਾ ਕੋਈ ਮੱਖੀ ਕੱਟਦੀ ਹੈ। ਖੇਚਲਾ ਜ਼ਰੂਰ ਹੋ ਜਾਂਦੀ ਹੈ, ਪਰ ਟੈਨਸ਼ਨ ਨਹੀਂ ਰਹਿੰਦੀ ਵੀ ਮੱਸਰ ਇੰਨਾ ਮੱਝਾਂ ਦੇ ਮੱਸਰ ਲੜਦਾ ਹੋਊ। ਆਪਾਂ ਆਰਾਮਦਾਰੀ ਨਾਲ ਲਾ ਕੇ ਮੱਝਾਂ ਖੜ੍ਹ ਸਕਦੀਆਂ ਨੇਗੀਆਂ। ਧਾਰ ਕੱਢਣੀ ਤਾਂ ਬਹੁਤ ਜ਼ਿਆਦਾ ਔਖੀ ਸੀ ਸਵੇਰੇ ਵੇਲੇ, ਤਾਂ ਬਹੁਤ ਤੰਗ ਕਰਦੀਆਂ ਸੀਗੀਆਂ। ਪਰ ਹੁਣ ਆਪਾਂ ਜਦੋਂ ਸਵੇਰੇ, ਮੈਂ ਹੁਣ ਸ਼ਾਮ ਨੂੰ ਤੇਲ ਲਾ ਰਹੀ ਹਾਂ, ਸਵੇਰੇ ਧਾਰ ਕੱਢੂੰਗੀ, ਮੈਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਮੌਜ ਨਾਲ ਖੜ੍ਹੀਆਂ ਰਹਿੰਦੀਆਂ ਨੇਗੀਆਂ। ਹੁਣ ਵੀ ਦੇਖੋ ਮੌਜ ਨਾਲ ਖੜ੍ਹੀਆਂ ਨੇਗੀਆਂ, ਕਿਉਂਕਿ ਇਹਨਾਂ ਨੂੰ ਆਰਾਮ ਮਿਲਦਾ ਗਾ। ਜਦੋਂ ਆਪਾਂ ਨਵ੍ਹਾ ਦਿੰਦੇ ਹਾਂ ਮੱਝਾਂ ਦਾ ਪਿੰਡਾ ਠੰਡਾ ਹੋ ਜਾਂਦਾ, ਮੱਸਰ ਆਪਣੋਂ ਆਪ ਹੀ ਕੱਟਦਾ ਗਾ। ਵੱਡਾ ਮੱਸਰ ਤਾਂ ਹੈ ਨਹੀਂ, ਹੁਣ ਛੋਟੀਆਂ ਛੋਟੀਆਂ ਮਸਰੀ ਜਿਹੀ ਆ, ਉਹੀ ਠੱਠ ਕਰੀ ਜਾਂਦਾ ਰਹਿੰਦਾ ਮੱਝਾਂ ਨੂੰ, ਬਹੁਤ ਠੱਠ ਕਰਦਾ। ਚਲੋ ਜੀ, ਆਪਾਂ ਨੇ ਤਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਤੀ, ਤੁਸੀਂ ਵੀ ਬਣਾ ਕੇ ਆਪਣੇ ਮੱਝਾਂ ਦੇ ਲਾ ਸਕਦੇ ਹੋ। Bye bye.